ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ SAS ਨਗਰ ਮੋਹਾਲੀ ਅਤੇ ਸ਼੍ਰੀ ਮੁਨੀਸ਼ ਸਿੰਗਲ, ਜ਼ਿਲ੍ਹਾ ਅਤੇ ਸੈਸ਼ਨ ਜੱਜ ਸਹਿਤ ਚੇਅਰਮੈਨ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸੰਗਰੂਰ ਜੀ ਦੀ ਰਹਿਨੁਮਾਈ ਹੇਠ ਅੱਜ ਕੌਮੀ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ 26,000 ਦੇ ਕਰੀਬ ਕੇਸਾਂ ਨੂੰ ਵਿਚਾਰਿਆ ਜਾਵੇਗਾ। ਤੇ ਇਹ ਜਾਣਕਾਰੀ ਸ਼੍ਰੀਮਤੀ ਦਲਜੀਤ ਕੌਰ, ਸੀਜੀਐਮ ਕਮ ਸਕੱਤਰ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸੰਗਰੂਰ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਸਾਂਝੀ ਕੀਤੀ ਗਈ। ਉਹਨਾਂ ਦੱਸਿਆ ਕਿ ਅੱਜ ਦੀ ਇਸ ਕੌਮੀ ਲੋਕ ਅਦਾਲਤ ਵਿੱਚ ਜ਼ਿਲ੍ਹਾ ਸੰਗਰੂਰ ਅਤੇ ਜ਼ਿਲ੍ਹਾ ਮਲੇਰਕੋਟਲਾ ਦੇ ਕੇਸਾਂ ਨੂੰ ਵਿਚਾਰਨ ਲਈ 19 ਬੈਂਚ ਲਗਾਏ ਗਏ ਹਨ ਤੇ ਇਹਨਾਂ 26,000 ਕੇਸਾਂ ਵਿੱਚੋਂ 23,000 ਦੇ ਕਰੀਬ ਕੇਸਾਂ ਦੇ ਨਿਪਟਾਰੇ ਹੋਣ ਦੀ ਸੰਭਾਵਨਾ ਹੈ। ਉਹਨਾਂ ਦੱਸਿਆ ਕਿ ਲੋਕ ਅਦਾਲਤ ਦੇ ਵਿੱਚ ਲਗਾਏ ਜਾਣ ਵਾਲੇ ਕੇਸਾਂ ਦਾ ਨਿਪਟਾਰਾ ਆਪਸੀ ਸਮਝੌਤੇ ਰਾਹੀਂ ਕੀਤਾ ਜਾਂਦਾ ਹੈ, ਜਿਸ ਨਾਲ ਦੋਵੇਂ ਧਿਰਾਂ ਦਾ ਧਨ ਅਤੇ ਸਮਾਂ ਦੋਵਾਂ ਦੀ ਬਚਤ ਹੁੰਦੀ ਹੈ।
ਸੰਗਰੂਰ ਵਿੱਚ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੀ ਅਗਵਾਈ ਹੇਠ ਅੱਜ nationallokadalat ਦਾ ਗਠਨ ਕੀਤਾ ਗਿਆ ਹੈ, ਜਿਹੜੀ ਕਿ ਦੇਸ਼ ਦੇ ਹਰ ਇੱਕ ਜ਼ਿਲ੍ਹੇ ਅਤੇ ਸਬ ਡਿਵੀਜ਼ਨਾਂ ਦੀਆਂ ਕਚਹਿਰੀਆਂ ਵਿੱਚ ਕੀਤਾ ਜਾ ਰਿਹਾ ਹੈ। ਮਾਨਯੋਗ ਸ਼੍ਰੀ ਜਸਟਿਸ ਗੁਰਮੀਤ ਸਿੰਘ ਸੰਧੇਵਾਲੀਆ, ਜੱਜ, Punjab and Haryana High Court ਅਤੇ Executive Chairman, Punjab State Legal Service Authority ਜੀ ਦੀ ਰਹਿਨੁਮਾਈ ਹੇਠ ਅਤੇ ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਸ਼੍ਰੀ ਮੁਨੀਸ਼ ਸਿੰਗਾਲ ਜੀ ਦੀ ਅਗਵਾਈ ਹੇਠ ਸੈਸ਼ਨ ਡਿਵੀਜ਼ਨ ਸੰਗਰੂਰ, ਜਿਸ ਵਿੱਚ ਜ਼ਿਲ੍ਹਾ ਸੰਗਰੂਰ ਤੇ ਮਲੇਰਕੋਟਲਾ ਵੀ ਆਉਂਦਾ ਹੈ, ਵਿੱਚ nationallokadalat ਦਾ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ 19 ਬੈਂਚ ਬਣਾਏ ਗਏ ਹਨ, ਜਿਸ ਵਿੱਚ ਲਗਭਗ 26,000 ਕੇਸ ਵਿਚਾਰੇ ਜਾਣਗੇ। ਐਂਡ ਜਿਹੜੀ ਇਹ ਨੈਸ਼ਨਲ ਲੋਕ ਅਦਾਲਤ ਹੈਗੀ ਆ, ਹਰ 3 ਮਹੀਨਿਆਂ ਬਾਅਦ ਲਗਾਈ ਜਾਂਦੀ ਹੈ। ਜਿਹੜੇ ਲੋਕ ਛੇਤੀ ਇਹਦੇ ਵਿੱਚ ਫੈਸਲਾ ਕਰਾਉਣਾ ਚਾਹੁੰਦੇ ਹਨ ਜਾਂ ਜਿਹੜੇ ਕੇਸ ਜਿਹੜੇ ਕੰਪਾਊਂਡੇਬਲ ਹੁੰਦੇ ਨੇ, ਉਹਨਾਂ ਦੇ ਇਹਦੇ ਵਿੱਚ ਲਗਾਈ ਜਾਂਦੀ ਹੈ। ਜਿਵੇਂ ਫੈਮਿਲੀ ਮੈਟਰਸ ਹੋ ਗਏ, 138 ਦੇ ਕੇਸ ਹੋ ਗਏ, ਸਿਵਲ ਸੂਟ ਹੋ ਗਏ, ਜਿਸ ਤਰ੍ਹਾਂ ਜਿਹੜੇ ਵੀ ਅਨਟ੍ਰੇਸਡ ਵੋਟਾਂ ਹੋ ਗਈਆਂ, ਜਿਹੜੀਆਂ ਕੰਪਾਊਂਡੇਬਲ ਹੋਣ, ਉਹ ਲਗਾਈਆਂ ਜਾਂਦੀਆਂ ਨੇ। ਅਤੇ ਜਿਹੜਾ ਇਹਦੇ ਡਿਸੀਜ਼ਨ ਹੁੰਦਾ, ਉਹਦੀ ਕੋਈ ਅਪੀਲ ਵੀ ਨਹੀਂ ਹੁੰਦੀ।
ਤਾਂ ਤਕਰੀਬਨ ਅੱਜ ਕਿੰਨੇ ਕੇਸ ਜਿਹੜੇ ਹੱਲ ਕਰ ਦਿੱਤੇ ਜਾਣਗੇ ਜਿੰਨੇ ਤਾਈਂ?
ਸਾਨੂੰ ਲੱਗਦਾ ਹੈ ਵੀ ਅਸੀਂ ਜਿਹੜੇ 26,000 ਕੇਸ ਲਗਾਏ ਨੇ, ਉਹਦੇ ਵਿੱਚੋਂ 23,000 ਤਾਂ ਹੱਲ ਹੋ ਜਾਣਗੇ। ਸਾਨੂੰ ਲੋਕਾਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਦੇ 'ਚ ਕੇਸ ਲਗਾਉਣ, ਤਾਂ ਕਿ ਇਹਦੇ ਵਿੱਚ ਟਾਈਮ ਵੀ ਘੱਟ ਲੱਗਦਾ ਹੈ ਅਤੇ ਜਿਹੜਾ ਇਹਦੇ ਵਿੱਚ ਫੈਸਲਾ ਹੁੰਦਾ, ਉਹ ਬਾਈਂਡ ਹੁੰਦਾ ਹੈ ਪਾਰਟੀਜ਼ ਦੇ ਨਾਲ।
ਲੋਕ ਅਦਾਲਤ 'ਚ ਆਉਣ ਵਾਸਤੇ ਕੀ ਪ੍ਰੋਸੀਜਰ ਹੈ? ਅਗਲਾ ਕਿਸ ਤਰ੍ਹਾਂ ਇਹਦੇ ਵਿੱਚ ਆ ਸਕਦਾ ਜੀ ਡਾਇਰੈਕਟ?
ਜਿਹੜੇ ਵੀ ਬੰਦੇ ਨੂੰ, ਕੋਈ ਵੀ ਪਾਰਟੀ ਜਿਹਨੂੰ ਲੱਗਦਾ ਆ ਵੀ ਸਾਡਾ ਚਾਂਸਿਸ ਹੈਗੇ ਆ ਕੰਪਰੋਮਾਈਜ਼ ਹੋਣ ਦੇ, ਉਹ ਐਪਲੀਕੇਸ਼ਨ ਦੇ ਕੇ ਵੀ ਲਗਾ ਸਕਦਾ ਆ ਅਤੇ ਇੱਧਰ DLSA ਵਿੱਚ ਵੀ ਦੇ ਸਕਦੇ ਨੇ ਐਪਲੀਕੇਸ਼ਨ, ਤਾਂ ਉਹ ਆਪਣਾ ਕੇਸ ਲਗਾ ਸਕਦੇ ਨੇ।
ਇਹਦੇ ਉੱਪਰ ਕੋਈ ਖਰਚਾ ਵਗੈਰਾ ਤਾਂ ਨਹੀਂ ਆਉਂਦਾ ਜੀ ਕੋਈ?
ਨਹੀਂ, ਇਸ ਵਿੱਚ ਕੋਈ ਖਰਚਾ ਨਹੀਂ ਆਉਂਦਾ। ਇਹ ਬਹੁਤ ਈਜ਼ੀ ਮੈਥਡ ਹੈਗਾ ਇਹ ਕੇਸਿਸ ਨੂੰ ਡਿਸਾਈਡ ਕਰਨ ਦਾ ਅਤੇ ਇਹਦੇ ਨਾਲ ਜਲਦੀ ਡਿਸੀਜ਼ਨ ਹੁੰਦਾ ਇਹਨਾਂ ਦਾ। ਜੇ ਕੋਈ ਗਰੀਬ ਹੋਵੇ ਤਾਂ ਅਸੀਂ ਉਹਨਾਂ ਨੂੰ ਨੈਸ਼ਨਲ ਦੇ ਵਿੱਚ ਲੀਗਲ ਏਡ ਦੇ ਸਕਦੇ ਹਾਂ।
ਉਹਦੇ ਸਾਰਾ ਬਣਿਆ ਹੋਇਆ, ਅਸੀਂ ਕਿਹਨੂੰ ਕਿਹਨੂੰ ਦੇ ਸਕਦੇ ਹਾਂ। ਜਿਹੜਾ ਡਿਸੇਬਲ ਹੋਵੇ, ਜਿਹਦੀ ਇਨਕਮ 3 ਲੱਖ ਤੋਂ ਘੱਟ ਹੋਵੇ, ਉਹਨੂੰ ਦੇ ਸਕਦੇ ਹਾਂ।
ਨਾਮ?
ਜਗਤਾਰ ਸਿੰਘ ਕਲੇਰ ਜੀ।
ਸਰ, ਅੱਜ ਲੋਕ ਅਦਾਲਤ ਲੱਗੀ ਸੀ ਤੇ ਤੁਹਾਡਾ ਵੀ ਮਸਲਾ ਹੈ, ਕੀ ਕੇਸ ਕੀ ਸੀ?
ਉਹ ਇੱਕ ਯੰਗ ਕਪਲ ਸੀਗਾ, ਉਹਨਾਂ ਦਾ ਆਪਸ ਦੇ ਵਿੱਚ ਨਾ ਥੋੜ੍ਹਾ ਜਿਹਾ ਮੈਟਰਮੋਨੀਅਲ ਡਿਸਪਿਊਟ ਚੱਲ ਰਿਹਾ ਸੀਗਾ, ਥੋੜ੍ਹੀ ਥੋੜ੍ਹੀ ਗੱਲ 'ਤੇ ਫ੍ਰਿਕਸ਼ਨ ਸੀਗੀ ਅਤੇ ਉਹਨਾਂ ਦਾ ਇੱਕ ਛੋਟਾ ਬੱਚਾ, ਬੇਟੀ ਸੀਗੀ ਗੁਰਨਦਰ, ਅਤੇ ਫਿਲਹਾਲ ਤਾਂ ਮਦਰ ਨੇ ਉਹਦੀ ਕਸਟਡੀ ਦਾ ਕੇਸ ਪਾਇਆ ਹੋਇਆ ਸੀਗਾ ਕਿ ਮੇਰਾ ਬੱਚਾ ਮੈਨੂੰ ਮਿਲਣਾ ਚਾਹੀਦਾ, ਕਿਉਂਕਿ ਬੱਚਾ ਇੱਕ ਸਾਲ ਤੋਂ ਥੋੜ੍ਹਾ ਜਿਹਾ ਉੱਪਰ ਸੀਗਾ ਉਮਰ ਦਾ।
ਸਰ ਜੀ, ਪਲੀਜ਼ ਸਰ।
ਇਸ ਕਰਕੇ ਮਦਰ ਕੋਲ ਰਾਈਟ ਸੀਗਾ ਕਿ ਬੱਚੇ ਦੀ ਕਸਟਡੀ ਕਲੇਮ ਕਰਦੀ ਸੀ, ਜਦਕਿ ਫਾਦਰ ਕੋਲ ਸੀ ਬੱਚੇ ਦੀ ਕਸਟਡੀ। ਅਤੇ ਉਹ ਕਸਟਡੀ ਦੇ ਕੇਸ ਦੇ ਵਿੱਚ ਕੋਰਟ ਦੇ ਇੰਟਰਵੈਂਸ਼ਨ ਦੇ ਨਾਲ, ਜੱਜ ਸਾਹਿਬ ਦੇ ਇੰਟਰਵੈਂਸ਼ਨ ਦੇ ਨਾਲ, ਅਤੇ ਅੱਜ ਉਹ ਐਮੀਕੇਬਲੀ ਸੈਟਲ ਹੋ ਗਿਆ ਦੋਨੇ ਧਿਰਾਂ ਦਾ, ਅਤੇ ਉਹ ਦੋਨੇ ਧਿਰਾਂ ਹੁਣ ਇਕੱਠਾ ਰਹਿਣ ਲੱਗ ਗਈਆਂ ਨੇ। ਅਤੇ
ਸਰ, ਲੋਕ ਅਦਾਲਤ ਦੇ ਕਿੰਨੇ ਕੁ ਫਾਇਦੇ ਨੇ? ਕਿਉਂਕਿ ਲੋਕ ਅਦਾਲਤ ਸਪੈਸ਼ਲ ਹੈ, ਲੱਗਦਾ ਮਸਲੇ ਹੱਲ ਹੁੰਦੇ ਨੇ?
ਬਿਲਕੁਲ ਜੀ, ਬਿਲਕੁਲ। ਲੋਕ ਅਦਾਲਤ ਦੇ ਵਿੱਚ ਇਸ ਤਰ੍ਹਾਂ ਜੁਡੀਸ਼ੀਅਲ ਅਫਸਰ ਨੂੰ ਵੀ ਪਾਰਟੀ ਦੀ ਗੱਲ ਸੁਣਨ ਦਾ ਮੌਕਾ ਮਿਲ ਜਾਂਦਾ ਅਤੇ ਪਾਰਟੀ ਆਪਣੀ ਡਾਇਰੈਕਟ ਅਪਰੋਚ ਕਰਕੇ ਉਹਨਾਂ ਨੂੰ ਆਪਣੀ ਗੱਲ ਦੱਸ ਕੇ, ਕੁਛ ਇਸ ਤਰ੍ਹਾਂ ਦੇ ਮੈਟਰ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਸਿਰਫ ਈਗੋ ਕਲੈਸ਼ ਹੁੰਦਾ। ਉਹ ਜਦੋਂ ਪਾਰਟੀਜ਼ ਆਪਣੀ ਨਾ ਗੱਲ ਨੂੰ ਐਕਸਪ੍ਰੈਸ ਕਰ ਦਿੰਦੀਆਂ ਨੇ ਤਾਂ ਉਹਦੇ ਨਾਲ ਮੈਟਰ ਕਾਫੀ ਸੌਰਟ ਆਊਟ ਹੋ ਜਾਂਦਾ। ਤਾਂ ਇਸ ਕਰਕੇ ਲੋਕ ਅਦਾਲਤ ਦੇ ਵਿੱਚ ਨਾ ਇੱਕ ਤਰ੍ਹਾਂ ਡਾਇਰੈਕਟ ਅਪਰੋਚ ਹੋ ਜਾਂਦੀ ਹੈ ਜੁਡੀਸ਼ਰੀ ਅਤੇ ਕਲਾਇੰਟਸ ਦੇ ਵਿੱਚ, ਅਤੇ ਐਡਵੋਕੇਟਸ ਉਹਨਾਂ ਨੂੰ ਕਾਉਂਸਲਿੰਗ ਕਰ ਦਿੰਦੇ ਨੇ ਕਿ ਬੈਟਰ ਵੇ ਕੀ ਹੈ, ਖਤਮ ਹੋ ਸਕਦੇ ਨੇ ਚੀਜ਼ਾਂ। ਤਾਂ ਇਸ ਕਰਕੇ ਲੋਕ ਅਦਾਲਤ ਕਾਫੀ ਅੱਛਾ ਇਨੀਸ਼ੀਏਟਿਵ ਹੈ ਅਤੇ ਕਾਫੀ ਮੈਟਰ ਸੌਰਟ ਆਊਟ ਹੁੰਦੇ ਨੇ।
ਇਹ ਵਾਲਾ ਕੇਸ ਕਿੰਨਾ ਕੁ ਪੁਰਾਣਾ ਸੀਗਾ? ਕਿੰਨੀ ਦੇਰ ਹੋ ਗਈ?
ਇਹ ਤਾਂ ਸਰ ਰੀਸੈਂਟਲੀ ਸੀਗਾ, ਇਹ ਤਾਂ ਮੇਰੇ ਖਿਆਲ 'ਚ ਅਪ੍ਰੈਲ ਤੋਂ ਸ਼ੁਰੂ, ਮਾਰਚ ਅਪ੍ਰੈਲ ਤੋਂ ਕੇਸ ਸ਼ੁਰੂ ਹੋਇਆ ਸੀਗਾ ਜੀ। ਇਹਦਾ ਡਿਸਪੋਜ਼ ਆਫ ਸਿਰਫ 2 ਕੁ ਮਹੀਨਿਆਂ ਦੇ ਵਿੱਚ ਹੀ ਹੋ ਗਿਆ।